ਮਾਨਯੋਗ ਐਸਐਸਪੀ ਸਾਹਿਬ KAPURTHALA ਸ਼੍ਰੀ ਗੌਰਵ ਤੁਰਾ ਜੀ ਆਈਪੀਐਸ ਤੇ ਅ, ਸ਼੍ਰੀ ਸਰਬਜੀਤ ਰਾਏ ਐਸਪੀਡੀ ਸਾਹਿਬ KAPURTHALA ਦੀ ਯੋਗ ਰਹਿਨੁਮਾਈ ਹੇਠ ਸਾਡੀ ਸੀਆਈਏ ਦੀ ਟੀਮ ਨੂੰ ਕੱਲ੍ਹ ਇੱਕ ਵਹੀਕਲ ਥੈਫਟ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਆ, ਜਿਸ ਤਹਿਤ ਸਾਡੀ ਸੀਆਈਏ ਦੀ ਟੀਮ ਬਾਹਰ ਰੂਟੀਨ ਦੀ ਗਸ਼ਤ ਦੇ ਵਿੱਚ ਸੀ, ਜਿਸ ਤਹਿਤ ਇਹਨਾਂ ਨੇ ਸ਼ੱਕੀ ਬੰਦਿਆਂ ਨੂੰ ਆਉਂਦਿਆਂ ਦੇਖਿਆ ਤੇ ਰੋਕ ਕੇ ਪੁੱਛਗਿੱਛ ਕੀਤੀ, ਜਿਨ੍ਹਾਂ ਤੋਂ ਉਹ ਮੋਟਰਸਾਈਕਲ ਸਵਾਰ ਜਿਹੜੇ ਸੀ ਉਹਨਾਂ ਤੋਂ ਸਾਨੂੰ ਚੋਰੀ ਦੇ ਤਿੰਨ ਮੋਟਰਸਾਈਕਲ ਬਰਾਮਦ ਹੋਏ। ਫਿਰ ਉਹਨਾਂ ਨੂੰ ਮਜ਼ੀਦ ਪੁੱਛਗਿੱਛ ਕੀਤੀ, ਫਰਦਰ ਉਹ 'ਚ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ ਪੁੱਛਗਿੱਛ ਕੀਤੀ ਤੇ ਜਿਸ ਤਹਿਤ ਪੰਜ ਮੋਟਰਸਾਈਕਲ ਤੇ ਇੱਕ ਐਕਟਿਵਾ ਸਕੂਟਰੀ ਚੋਰੀ ਦੀ ਹੋਰ ਬਰਾਮਦ ਹੋਈ ਤੇ ਜਿਨ੍ਹਾਂ ਦਾ ਅੱਜ ਤਿੰਨਾਂ ਨੂੰ ਅਰੈਸਟ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਫਰਦਰ ਪੁਲਿਸ ਰਿਮਾਂਡ ਲੈ ਕੇ ਅੱਗੇ ਇਸ ਕੇਸ ਦੇ ਵਿੱਚ ਜੋ ਵੀ ਪ੍ਰੋਗਰੈਸ ਹੋਏਗੀ ਆਪ ਦੇ ਨਾਲ ਸ਼ੇਅਰ ਕਰ ਲਈ ਜਾਵੇਗੀ।
ਇਹ 'ਚ ਸਰ ਕਿੰਨੇ ਬੰਦੇ ਫੜੇ ਗਏ ਆ?
ਇਹ ਤਿੰਨ ਜਣੇ ਫੜੇ ਆ, ਤਿੰਨੇ ਹੀ ਇੱਥੇ ਲੋਕਲ ਕਪੂਰਥਲੇ ਦੇ ਰਹਿਣ ਵਾਲੇ ਆ।
ਇਹ ਸਰ ਕਿਹੜੇ ਏਰੀਏ 'ਚੋਂ ਚੋਰੀ ਦੇ ਜ਼ਿਆਦਾਤਰ ਵਾ- ਵਾਰਦਾਤਾਂ ਨੂੰ ਅੰਜਾਮ ਦਿੱਤੀ ਹੈ?
ਇਹ ਇਹਦੇ ਵਿੱਚ ਕੁਛ ਤਾਂ ਲੋਕਲ ਕਪੂਰਥਲੇ ਦੇ ਲਾਗੇ ਲਾਗੇ ਤੇ ਲੋਕਲ ਸ਼ਹਿਰ ਦੇ ਵਿੱਚੋਂ ਕੀਤੇ ਆ ਤੇ ਬਾਕੀ ਫਰਦਰ ਇਹਨਾਂ ਤੋਂ ਪੁੱਛਗਿੱਛ ਕਰਦੇ ਆ। ਕੁਛ ਸਾਹਮਣੇ ਆਇਆ ਵੀ ਸ਼ਾਇਦ ਇੱਕ ਦੋ ਵਿੱਚੋਂ ਜਲੰਧਰੋਂ ਵੀ ਚੋਰੀ ਕੀਤੇ ਆ। ਰਿਮਾਂਡ ਦੇ ਦੌਰਾਨ ਅਸੀਂ ਡਿਟੇਲ 'ਚ ਇਹਨਾਂ ਨਾਲ ਪੁੱਛਗਿੱਛ ਕਰਾਂਗੇ।
ਇਹ ਸਰ ਕਿੱਥੇ ਵੇਚਦੇ ਸੀ ਅਤੇ
ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਸਾਰਾ ਕਰਾਂਗੇ ਡਿਟੇਲ ਦੇ ਵਿੱਚ, ਆਪਾਂ ਸਫਾ ਮਿਸਲ ਤੇ ਲਿਆਵਾਂਗੇ ਵੀ ਇਹ ਕਿੱਥੇ ਵੇਚਦੇ ਸੀ, ਕਿਸ ਮਕਸਦ ਨਾਲ ਅੱਗੇ ਇਹਨਾਂ ਦਾ ਹੁੰਦਾ ਸੀ ਚੋਰੀ ਕਰਨ ਦਾ ਇਰਾਦਾ, ਕੋਈ ਇਹਨਾਂ ਨੇ ਉਹਨਾਂ ਦੇ ਉੱਤੇ ਕੋਈ ਅਹ, ਕੋਈ ਵਾਰਦਾਤ ਤਾਂ ਨਹੀਂ ਕੀਤੀ। ਉਹ ਸਾਰਾ ਕੁਛ ਦੌਰਾਨੇ ਰਿਮਾਂਡ ਪਤਾ ਕੀਤਾ ਜਾਏਗਾ।
ਇਹ ਸਰ ਜਿਹੜੇ ਫੜੇ ਗਏ ਤਿੰਨ ਆਰੋਪੀ ਹੈ, ਇਹ ਕੋਈ ਨਸ਼ੇ ਦੇ ਆਦੀ ਹੈ ਜਾਂ ਮਤਲਬ ਕਿ ਬੈਕਗਰਾਉਂਡ ਕੀ ਹੈ ਇਹਨਾਂ ਦਾ?
ਨਹੀਂ, ਅਜੇ ਅਹ, ਇਸ ਫੇਸ ਤੇ, ਪ੍ਰੀਲਿਮਿਨਰੀ ਫੇਸ ਤੇ ਨਹੀਂ ਕਿਹਾ ਜਾ ਸਕਦਾ ਕੁਛ ਵੀ। ਮੈਡੀਕਲ ਕਰਾਵਾਂਗੇ, ਜੋ ਵੀ ਆਇਆ ਸਾਰਾ ਕੁਛ ਸਫਾ ਮਿਸਲ ਤੇ ਲੈ ਕੇ ਆਵਾਂਗੇ। ਮਾਨਯੋਗ ਐਸਐਸਪੀ ਸਾਹਿਬ KAPURTHALA ਸ਼੍ਰੀ ਗੌਰਵ ਤੁਰਾ ਜੀ ਆਈਪੀਐਸ ਤੇ ਅ, ਸ਼੍ਰੀ ਸਰਬਜੀਤ ਰਾਏ ਐਸਪੀਡੀ ਸਾਹਿਬ KAPURTHALA ਦੀ ਯੋਗ ਰਹਿਨੁਮਾਈ ਹੇਠ ਸਾਡੀ ਸੀਆਈਏ ਦੀ ਟੀਮ ਨੂੰ ਕੱਲ੍ਹ ਇੱਕ ਵਹੀਕਲ ਥੈਫਟ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਆ, ਜਿਸ ਤਹਿਤ ਸਾਡੀ ਸੀਆਈਏ ਦੀ ਟੀਮ ਬਾਹਰ ਰੂਟੀਨ ਦੀ ਗਸ਼ਤ ਦੇ ਵਿੱਚ ਸੀ, ਜਿਸ ਤਹਿਤ ਇਹਨਾਂ ਨੇ ਸ਼ੱਕੀ ਬੰਦਿਆਂ ਨੂੰ ਆਉਂਦਿਆਂ ਦੇਖਿਆ ਤੇ ਰੋਕ ਕੇ ਪੁੱਛਗਿੱਛ ਕੀਤੀ, ਜਿਨ੍ਹਾਂ ਤੋਂ ਉਹ ਮੋਟਰਸਾਈਕਲ ਸਵਾਰ ਜਿਹੜੇ ਸੀ ਉਹਨਾਂ ਤੋਂ ਸਾਨੂੰ ਚੋਰੀ ਦੇ ਤਿੰਨ ਮੋਟਰਸਾਈਕਲ ਬਰਾਮਦ ਹੋਏ। ਫਿਰ ਉਹਨਾਂ ਨੂੰ ਮਜ਼ੀਦ ਪੁੱਛਗਿੱਛ ਕੀਤੀ, ਫਰਦਰ ਉਹ 'ਚ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ ਪੁੱਛਗਿੱਛ ਕੀਤੀ ਤੇ ਜਿਸ ਤਹਿਤ ਪੰਜ ਮੋਟਰਸਾਈਕਲ ਤੇ ਇੱਕ ਐਕਟਿਵਾ ਸਕੂਟਰੀ ਚੋਰੀ ਦੀ ਹੋਰ ਬਰਾਮਦ ਹੋਈ ਤੇ ਜਿਨ੍ਹਾਂ ਦਾ ਅੱਜ ਤਿੰਨਾਂ ਨੂੰ ਅਰੈਸਟ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਫਰਦਰ ਪੁਲਿਸ ਰਿਮਾਂਡ ਲੈ ਕੇ ਅੱਗੇ ਇਸ ਕੇਸ ਦੇ ਵਿੱਚ ਜੋ ਵੀ ਪ੍ਰੋਗਰੈਸ ਹੋਏਗੀ, ਆਪ ਦੇ ਨਾਲ ਸ਼ੇਅਰ ਕਰ ਲਈ ਜਾਵੇਗੀ।
ਇਹ 'ਚ ਸਰ ਕਿੰਨੇ ਬੰਦੇ ਫੜੇ ਗਏ ਆ?
ਇਹ ਤਿੰਨ ਜਣੇ ਫੜੇ ਆ, ਤਿੰਨੇ ਹੀ ਇੱਥੇ ਲੋਕਲ ਕਪੂਰਥਲੇ ਦੇ ਰਹਿਣ ਵਾਲੇ ਆ।
ਇਹ ਸਰ ਕਿਹੜੇ ਏਰੀਏ 'ਚੋਂ ਚੋਰੀ ਦੇ ਜ਼ਿਆਦਾਤਰ ਵਾ- ਵਾਰਦਾਤਾਂ ਨੂੰ ਅੰਜਾਮ ਦਿੱਤੀ ਹੈ?
ਇਹ ਇਹਦੇ ਵਿੱਚ ਕੁਛ ਤਾਂ ਲੋਕਲ ਕਪੂਰਥਲੇ ਦੇ ਲਾਗੇ ਲਾਗੇ ਤੇ ਲੋਕਲ ਸ਼ਹਿਰ ਦੇ ਵਿੱਚੋਂ ਕੀਤੇ ਆ ਤੇ ਬਾਕੀ ਫਰਦਰ ਇਹਨਾਂ ਤੋਂ ਪੁੱਛਗਿੱਛ ਕਰਦੇ ਆ। ਕੁਛ ਸਾਹਮਣੇ ਆਇਆ ਵੀ ਸ਼ਾਇਦ ਇੱਕ ਦੋ ਵਿੱਚੋਂ ਜਲੰਧਰੋਂ ਵੀ ਚੋਰੀ ਕੀਤੀ ਆ। ਰਿਮਾਂਡ ਦੇ ਦੌਰਾਨ ਅਸੀਂ ਡਿਟੇਲ 'ਚ ਇਹਨਾਂ ਨਾਲ ਪੁੱਛਗਿੱਛ ਕਰਾਂਗੇ।
ਇਹ ਸਰ ਕਿੱਥੇ ਵੇਚਦੇ ਸੀ ਅਤੇ?
ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਸਾਰਾ ਕਰਾਂਗੇ ਡਿਟੇਲ ਦੇ ਵਿੱਚ, ਆਪਾਂ ਸਫਾ ਮਿਸਲ ਤੇ ਲਿਆਵਾਂਗੇ ਵੀ ਇਹ ਕਿੱਥੇ ਵੇਚਦੇ ਸੀ, ਕਿਸ ਮਕਸਦ ਨਾਲ ਅੱਗੇ ਇਹਨਾਂ ਦਾ ਹੁੰਦਾ ਸੀ ਚੋਰੀ ਕਰਨ ਦਾ ਇਰਾਦਾ, ਕੋਈ ਇਹਨਾਂ ਨੇ ਉਹਨਾਂ ਦੇ ਉੱਤੇ ਕੋਈ ਅਹ, ਕੋਈ ਵਾਰਦਾਤ ਤਾਂ ਨਹੀਂ ਕੀਤੀ। ਉਹ ਸਾਰਾ ਕੁਛ ਦੌਰਾਨ ਰਿਮਾਂਡ ਪਤਾ ਕੀਤਾ ਜਾਏਗਾ।
ਇਹ ਸਰ ਜਿਹੜੇ ਫੜੇ ਗਏ ਤਿੰਨ ਆਰੋਪੀ ਹੈ, ਇਹ ਕੋਈ ਨਸ਼ੇ ਦੇ ਆਦੀ ਹੈ ਜਾਂ ਮਤਲਬ ਕਿ ਬੈਕਗਰਾਉਂਡ ਕੀ ਹੈ ਇਹਨਾਂ ਦਾ?
ਨਹੀਂ, ਅਜੇ ਅਹ, ਇਸ ਫੇਸ ਤੇ, ਪ੍ਰੀਲਿਮਿਨਰੀ ਫੇਸ ਤੇ ਨਹੀਂ ਕਿਹਾ ਜਾ ਸਕਦਾ ਕੁਛ ਵੀ। ਮੈਡੀਕਲ ਕਰਾਵਾਂਗੇ, ਜੋ ਵੀ ਆਇਆ ਸਾਰਾ ਕੁਝ ਸਫਾ ਮਿਸਲ ਤੇ ਲੈ ਕੇ ਆਵਾਂਗੇ।